ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਵਰੀਦ ਬਿੱਟੂ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਸ ਸਭਾ ਲਈ ਫਿਰ ਮੰਤਰੀਸ਼ਪ ਲਈ ਕਿਉਂਕਿ ਪੰਜਾਬ ਦੇ ਲੋਕਾਂ ਨੇ ਰਵਰੀਦ ਬਿੱਟੂ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਤਾ ਬੁਰੀ ਤਰ੍ਹਾਂ ਰਜੈਕਟ ਕਰਤਾ ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਆਵਾਦੀ ਪਾਰਟੀ ਲਗਾਤਾਰ ਲੋਕਾਂ ਦੇ ਕੰਮ ਕਰ ਰਹੀ ਆ ਲਗਾਤਾਰ ਚਾਹ ਹਾਊਸਿੰਗ ਦਾ ਖੇਤਰ ਆ ਚਾਹ ਅੰਦਰਸੀ ਦਾ ਖੇਤਰ ਆ ਚਾਹ ਕਿਸਾਨੀ ਦਾ ਖੇਤਰ ਆ ਹਰ ਜਗ੍ਹਾ ਤੇ ਲਗਾਤਾਰ ਕੰਮ ਹੋ ਰਾਇ ਨੇ ਕਿ ਕੱਲ ਮੈਂ ਦੇਖ ਰਿਆ ਸੀਗਾ ਬਿੱਟੂ ਸਾਹਿਬ ਕਹਿ ਰਹੇ ਕਿ ਮੁੱਖ ਮੰਤਰੀ ਸਾਹਿਬ ਦੀ ਆਭਰਾਂ ਨੂੰ ਹਾਈਜੈਕ ਕੀਤਾ ਗਿਆ ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ ਅੱਜ ਪੰਜਾਬ ਦੇ ਅੰਦਰ ਕੰਮ ਹੋ ਰਾਇ ਨੇ ਕਿਉਂਕਿ ਜਿੰਨੀਆਂ ਵੀ ਹਾਊਸਿੰਗ ਅਰਬਨ ਸੁਸਾਇਟੀ ਲੱਗੇ ਦੇਸ਼ ਦੇ ਅੰਦਰ ਜਿੰਨੀਆਂ ਵੀ ਅਰਬਨ ਅਥਾਰਟिटीज ਲੱਗੀਆਂ ਚਾਹੇ ਬਟੇ-ਬਟੇ ਸ਼ਹਿਰਾਂ ਦੀ ਗੱਲ ਕਰੀਏ ਔਰ ਸਾਰਿਆਂ ਦੇ ਅਧਿਕਾਰੀ ਜਿਹੜੇ ਲੱਗੇ ਉਹ ਆਈਐਸ ਲੱਗੇ ਸਾਰਿਆਂ ਦੇ ਮੁਖੀ ਜਿਹੜੇ ਨੇ ਕੋਈ ਆਈਐਸ ਲੱਗੇ ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਪਰ ਤੋੜ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ ਜਦ ਕਿ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ ਅਬਰੀਦ ਬਿੱਟੂ ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੜਗੜਾਉਂਦੇ ਰਹਿਗੇ ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਜਿਹੜੀ ਆ ਕੈबिनेट ਮਿਨਿਸਟਰੀ ਹਾਸਲ ਕੀਤੀ ਆ ਪੂਰਾ ਪੰਜਾਬ ਜਾਣਦਾਗਾ